ਫੜ ਲੈਣ, ਲੁੱਕ ਕੇ ਡਰ ਕੇ ਚੱਲਣ ਵਾਲਾ ਕੰਮ ਰਿਹਾ ਨਹੀਂ ਹੁਣ ਤਾਂ।
ਹੂੰ
ਕੋਈ ਗੱਲ ਨਹੀਂ, ਇਹ ਲੋਕ ਤੈਅ ਕਰਨਗੇ ਫਿਰ ਜੇ ਸਾਨੂੰ ਫੜਨ ਤੋਂ ਬਾਅਦ ਲੋਕ ਕੀ ਕਰਦੇ।
ਜਿਹੜਾ ਉਹਨਾਂ ਦੇ ਭਰਾ
ਗ੍ਰਿਫਤਾਰੀਆਂ ਤੋਂ ਨਹੀਂ ਡਰਦੇ ਸੀ, ਜੇਲ੍ਹਾਂ ਤੋਂ ਨਹੀਂ ਡਰਦੇ ਸੀ, ਇਹਨਾਂ ਦੀਆਂ ਡਾਂਗਾਂ ਤੋਂ ਨਹੀਂ ਡਰਦੇ ਸੀ, ਇਹਨਾਂ ਦੀਆਂ ਗੋਲੀਆਂ ਤੋਂ ਨਹੀਂ ਡਰਦੇ। ਜੋ ਇਹਨਾਂ ਨੇ ਕਰਨਾ ਕਰਨ ਦੇ, ਪਰ ਜ਼ਬਰ ਦੇ ਖਿਲਾਫ ਹਿੱਕ ਡਾਹ ਕੇ ਲੜਾਂਗੇ। ਇਹ ਜ਼ਬਰ ਆ ਯਾਰ, ਇਹ ਬਰਦਾਸ਼ਤ ਨਹੀਂ ਹੋਣਾ। ਇਹ ਦਹਿਸ਼ਤ ਪਤਾ ਕਿਵੇਂ, ਡਰ ਕਿਵੇਂ ਬਿਠਾਉਂਦੇ ਆ? ਪਿੰਡ ਦੇ ਵਿੱਚ ਆਏ ਜਿਹੜੇ ਮੁਰੇ ਹੁੰਦੇ ਆ ਬੰਦੇ ਦਸ ਕੁ, ਉਹਨਾਂ ਨੇ ਘਰੇ ਰੇਡਾਂ ਕਰਤੀਆਂ, ਫਲੈਗ ਮਾਰਚ ਕਰਤੇ ਜੀ, ਮੀਡੀਆ ਦਾ ਇੱਕ ਵਰਤਾਂਤ ਸਿਰਜ ਦਿੰਦੇ ਆ, ਲੋਕਾਂ ਨੂੰ ਪਤਾ ਨਹੀਂ ਕੀ ਹੋ ਜਾਊਗਾ, ਕੁਝ ਨਹੀਂ ਹੁੰਦਾ।
ਨਜ਼ਰ
ਅਸੀਂ ਤਿਆਰ ਆ ਡਾਂਗਾਂ ਭਰਾਉਣ, ਪਾਣੀ ਦੀਆਂ ਬੁਛਾੜਾਂ ਮਾਰਨ, ਸਿਰ ਪਾੜਨ, ਲੱਤਾਂ ਬਾਹਾਂ ਤੋੜਨ, ਗੋਲੀਆਂ ਮਾਰਨ, ਜੋ ਇਹਨਾਂ ਦਾ ਦਿਲ ਕਰਦਾ ਉਹ ਕਰ ਲੈਣ। ਨੈੱਟ ਬੰਦ ਕਰਕੇ ਸਾਡੀ ਜਵਾਨੀ ਨੂੰ ਚੱਕ ਕੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਸਿੱਟਤਾ, ਆਪਾਂ ਡਰ ਕੇ ਘਰਾਂ 'ਚ ਬਹਿ ਗਏ।
ਹੂੰ
ਜੇ ਤੁਹਾਡੇ ਜਵਾਨੀ ਨੇ ਚਿੱਟੇ ਨਾਲ ਹੀ ਮਰ ਜਾਣਾ, ਬੈਠੇ ਰਹੋ, ਮਾਰੋ ਡਾਂਗਾਂ, ਜੋ ਮਰਜ਼ੀ ਕਰ ਲਓ, ਪਰ ਅਸੀਂ ਹਰ ਹਾਲ ਦੇ ਵਿੱਚ ਜਾਂ ਉਹਦੇ ਬਹਾਨਾ ਹੀ ਬਾਹਰ ਹੋਊਗਾ ਜਾਂ ਫਿਰ ਅਸੀਂ ਸਾਰੇ ਅੰਦਰ ਹੋਵਾਂਗੇ।
ਹੂੰ
ਪੱਤਰਕਾਰ ਹੈ, ਪੱਤਰਕਾਰ ਦਾ ਕੰਮ ਕੀ ਹੁੰਦਾ? ਉਹਦਾ ਪਹਿਲਾ ਧਰਮ ਕੀ ਹੁੰਦਾ? ਉਹਦਾ ਪਹਿਲਾ ਧਰਮ ਹੁੰਦਾ ਵੀ ਮੈਂ ਜਿਹੜੀ ਕਵਰੇਜ ਕਰਨੀ ਆ, ਮੈਂ ਨਿਰਪੱਖ ਹੋ ਕੇ ਕਰਨੀ ਆ, ਮੈਂ ਸੱਚਾਈ ਪੇਸ਼ ਕਰਨੀ ਆ, ਲੋਕਾਂ 'ਚ ਲੈ ਕੇ ਜਾਣੀ ਆ, ਮੈਂ ਪੱਖ ਨਹੀਂ ਕਰਨਾ, ਮੈਂ ਝੁਕਣਾ ਨਹੀਂ, ਮੈਂ ਵਿਕਣਾ ਨਹੀਂ, ਮੈਂ ਡਰਨਾ ਨਹੀਂ।
ਹੂੰ ਹੂੰ
ਪਰ ਯਾਰ ਅੱਜ ਉਹ ਪੱਤਰਕਾਰ ਸਾਡੇ ਕਿੱਥੇ ਬੈਠੇ ਨੇ?
Lakha Singh Sidhana ਸਾਡੇ ਨਾਲ ਮੌਜੂਦ ਨੇ। ਅੱਜ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ, ਤਿੰਨ ਤਰੀਕ ਵਾਲੇ ਪ੍ਰੋਗਰਾਮ ਦੇ ਸੰਬੰਧੀ ਕਿਆਸਰਾਈਆਂ ਲੱਗ ਰਹੀਆਂ ਨੇ, ਕੀ ਹੋਣ ਜਾ ਰਿਹਾ ਲੱਖਾ ਜੀ, ਕੀ ਹੋਣ ਜਾ ਰਿਹਾ? ਤਿੰਨ ਤਰੀਕ ਤੱਕ ਗ੍ਰਿਫਤਾਰੀ ਤੁਹਾਡੀ ਵੀ ਕਰ ਸਕਦੇ ਆ।
ਕੋਈ ਨਹੀਂ, ਅਸੀਂ ਗ੍ਰਿਫਤਾਰੀਆਂ ਤੋਂ ਨਹੀਂ ਡਰਦੇ ਸੀ, ਜੇਲ੍ਹਾਂ ਤੋਂ ਨਹੀਂ ਡਰਦੇ ਸੀ, ਇਹਨਾਂ ਦੀਆਂ ਡਾਂਗਾਂ ਤੋਂ ਨਹੀਂ ਡਰਦੇ ਸੀ, ਇਹਨਾਂ ਦੀਆਂ ਗੋਲੀਆਂ ਤੋਂ ਨਹੀਂ ਡਰਦੇ। ਜੋ ਇਹਨਾਂ ਨੇ ਕਰਨਾ ਕਰਨ ਦੇ, ਪਰ ਜ਼ਬਰ ਦੇ ਖਿਲਾਫ ਹਿੱਕ ਡਾਹ ਕੇ ਲੜਾਂਗੇ। ਇਹ ਜ਼ਬਰ ਆ ਯਾਰ, ਇਹ ਬਰਦਾਸ਼ਤ ਨਹੀਂ ਹੋਣਾ। ਨਾ ਸਾਡੇ ਪਹਿਲਿਆਂ ਨੇ ਕੀਤਾ, ਇੱਥੇ ਬਹੁਤ ਜ਼ਬਰ ਲੋਕਾਂ ਨੇ ਸਾਡੇ ਪਹਿਲਾਂ ਵੀ ਝੱਲਿਆ, ਸਾਡੇ ਪੁਰਖਿਆਂ ਨੇ, ਸਾਡੇ ਯੋਧਿਆਂ ਨੇ, ਸ਼ਹੀਦਾਂ ਨੇ, ਬਥੇਰੇ ਇੱਥੇ ਧਾੜ ਵੀ ਆਏ ਆ, ਦੂਜਾ ਇਹਦੇ ਇਹਦੇ ਤੋਂ ਬਹੁਤ ਵੱਡੇ ਵੱਡੇ ਆਏ ਨੇ, ਉਹਨਾਂ ਦਾ ਉਹਨਾਂ ਦੇ ਹੁਕਮ ਦਾ ਪੱਤਾ ਨਹੀਂ ਸੀ ਹਿਲਦਾ ਦੁਨੀਆ 'ਚ, ਉਹ ਇੱਥੇ ਆ ਕੇ ਸਾਡੇ ਕੋਲ ਤੁਰ ਗਏ, ਅਸੀਂ ਉਹਨਾਂ ਤੋਂ ਨਹੀਂ ਦਬੇ ਯਾਰ, ਇਹ ਤਾਂ ਫਿਰ ਗੱਲ ਹੀ ਕੁਛ ਨਹੀਂ।
ਹੂੰ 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 ਜਿਵੇਂ ਉਸ ਦਿਨ ਦਾ ਪ੍ਰੋਗਰਾਮ ਸੀ, ਉੱਥੋਂ ਫਿਰ ਨਵਾਂ ਪਰਚਾ ਪਾ ਦੇਣਾ, ਨਵੇਂ ਪਰਚਿਆਂ ਦੀ ਲਿਸਟ ਆ ਜਾਣੀ ਜਾਂ ਇਦਾਂ ਦਾ ਕੁਝ, ਕੀ ਲੱਗਦਾ ਕਿ ਡਰਾ ਰਹੇ ਨੇ ਅਗਲੇ ਪਾਸਿਓਂ ਜਾਂ?
ਇਹ ਬਿਲਕੁਲ ਇਹ ਇੱਕ ਡਰ ਦਾ ਮਾਹੌਲ, ਇੱਕ ਦਹਿਸ਼ਤ ਦਾ ਮਾਹੌਲ, ਡਰਾ ਕੇ ਡੰਡੇ ਦੇ ਜ਼ੋਰ ਦੇ ਉੱਤੇ ਕਿਵੇਂ ਰਾਜ ਕਰਨਾ, ਇਹ ਡਰ ਹੀ ਸੀ ਨਾ।
ਹੂੰ
ਟੀਮਾਂ ਮੰਗਾਈਆਂ ਆਪਣੀਆਂ ਇੱਥੋਂ ਸੈਂਟਰ ਤੋਂ ਇਹਨਾਂ ਨੇ, ਉਦੋਂ ਟੀਮਾਂ ਮੰਗਾ ਕੇ ਨੈੱਟ ਬੰਦ ਕਰਕੇ ਸਾਡੀ ਜਵਾਨੀ ਨੂੰ ਚੱਕ ਕੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਸਿੱਟਤਾ, ਆਪਾਂ ਡਰ ਕੇ ਘਰਾਂ 'ਚ ਬਹਿ ਗਏ।
ਹੂੰ
ਜੇ ਤੁਹਾਡੇ ਜਵਾਨੀ ਨੇ ਚਿੱਟੇ ਨਾਲ ਹੀ ਮਰ ਜਾਣਾ, ਬੈਠੇ ਰਹੋ, ਕੱਲਾ ਕੱਲਾ ਤੁਹਾਡੇ ਜਵਾਕ ਹੈ। ਇਹ ਮੈਂ ਬਹੁਤ ਥਾਂ ਬੋਲਿਆ ਕਿ ਨਸ਼ਾ ਆਮ ਵਰਤਾਰਾ ਨਹੀਂ ਹੈ। ਤੁਹਾਡੀ ਜਵਾਨੀ ਨੂੰ ਟੀਕਿਆਂ ਤੇ ਗੋਲੀਆਂ ਤੇ ਕਿਵੇਂ ਪਚਾਨਵੇਂ ਤੋਂ ਬਾਅਦ ਮਾਰਨਾ ਸ਼ੁਰੂ ਕੀਤਾ ਇਹਨਾਂ ਨੇ, ਇੱਕ ਸਾਜ਼ਿਸ਼ ਹੈ ਬਹੁਤ ਵੱਡੀ। ਇਹ ਉਵੇਂ ਮਾਰ ਦੇਣਗੇ, ਫੇਰ ਕੀ ਕਰੋਗੇ?
ਹੁਣ ਲੜ ਲੋਗੇ ਮਾੜਾ ਮੋਟਾ ਤਾਂ ਜਿਉਂਦੇ ਰਹਿਣਗੇ ਸਾਡੇ ਜਵਾਕ ਵੀ ਤੇ ਸਾਡੀ ਖਾਤਰ ਲੜਨ ਵਾਲੇ ਵੀ। ਆਹੀ ਕੁਛ ਆਪਾਂ ਉਦੋਂ ਜਦੋਂ ਸੱਟੇ ਆ ਡਿਬਰੂਗੜ੍ਹ ਆਪਣੇ ਮੁੰਡੇ, ਉਦੋਂ ਚੁੱਪ ਕਰਕੇ ਹਰੀਕੇ ਪੱਤਨ ਕਿੱਡਾ ਵੱਡਾ ਇਕੱਠ ਹੋਇਆ ਸੀਗਾ ਆਪਣੇ ਪੱਤਨ ਦੇ ਉੱਤੇ, ਦਰਿਆ ਦੇ ਪੁਲ ਤੇ, ਉਦੋਂ ਨਹੀਂ ਉੱਥੇ ਕੋਈ ਬੰਦੇ ਪਹੁੰਚੇ ਵੀ ਉੱਠ ਕੇ ਪੰਜਾਬ ਉਧਰ ਨੂੰ ਤੁਰ ਪਓ।
ਹੂੰ ਜੀ। ਹੂੰ
ਇੰਨਾ ਡਰ ਗਏ ਅਸੀਂ, ਨਾ ਅੱਜ ਗਏ ਅਸੀਂ। ਇਹ ਦਹਿਸ਼ਤ ਪਤਾ ਕਿਵੇਂ ਡਰ ਕਿਵੇਂ ਬਿਠਾਉਂਦੇ ਆ? ਪਿੰਡ ਦੇ ਵਿੱਚ ਆਏ ਜਿਹੜੇ ਮੁਰੇ ਹੁੰਦੇ ਆ ਬੰਦੇ ਦਸ ਕੁ, ਉਹਨਾਂ ਨੇ ਘਰੇ ਰੇਡਾਂ ਕਰਤੀਆਂ, ਫਲੈਗ ਮਾਰਚ ਕਰਤੇ ਜੀ, ਮੀਡੀਆ ਦਾ ਇੱਕ ਵਰਤਾਂਤ ਸਿਰਜ ਦਿੰਦੇ ਆ, ਲੋਕਾਂ ਨੂੰ ਪਤਾ ਨਹੀਂ ਕੀ ਹੋ ਜਾਊਗਾ। ਕੁਛ ਨਹੀਂ ਹੁੰਦਾ ਯਾਰ, ਕੁਛ ਨਹੀਂ ਹੁੰਦਾ ਹੁੰਦਾ ਯਾਰ।
ਨੈਰੇਟਿਵ ਉਸ ਤਰ੍ਹਾਂ ਦਾ ਸਿਰਜ ਕੇ ਤੇ ਲੋਕਾਂ ਦੇ।
ਇਹ ਇਦੂ ਮੇਰੀ ਗੱਲ ਸੁਣੋ, ਅੱਜ ਤਾਂ ਆਪਾਂ ਬਹੁਤ ਗਿਣਤੀ 'ਚ ਆ, ਪੂਰੀ ਦੁਨੀਆ ਸਾਡੀ ਆਵਾਜ਼ ਫੜਦੀ ਆ।
ਹੂੰ
ਜਦੋਂ ਅਸੀਂ ਗਿਣਤੀ ਤੇ ਬਹੁਤ ਥੋੜ੍ਹੇ ਸੀ ਉਦੋਂ ਨਹੀਂ ਯਾਰ ਅਸੀਂ ਦਬੇ, ਉਦੋਂ ਇਹਨਾਂ ਨੇ ਮਾਰ ਕੇ ਵੀ ਦੇਖ ਲਿਆ, ਘੱਲੂ ਘਾਰੇ ਵੀ ਕਰਕੇ ਦੇਖ ਲਿਆ, ਤੇ ਅੱਜ ਡਰ ਕਿਹੜੀ ਗੱਲ ਦਾ ਯਾਰ?
ਹੂੰ
ਅੱਜ ਮੇਰਾ ਵੀਰ ਐਂ ਬੈਠੇ ਰਹੇ ਤਾਂ ਉਹਦੀ ਮਰਜ਼ੀ ਆ ਬਾਈ। ਬੰਦੇ ਬਹੁਤ ਥੋੜ੍ਹੇ ਰਹਿ ਗਏ, ਮੈਂ ਵਾਰੀ ਵਾਰੀ ਕਹਿੰਦਾ ਨਾ, ਬੰਦੇ ਗਿਣਤੀ ਦੇ ਆ। ਸਾਂਭ ਲਓ, ਬਚਾ ਲਓ, ਜਿਹੜੇ ਤੁਹਾਡੀ ਗੱਲ ਕਰਨ ਵਾਲੇ ਤੇ ਆਪਦੇ ਜਵਾਕਾਂ ਨੂੰ ਬਚਾ ਲਓਗੇ।
ਹੂੰ
ਨਹੀਂ ਠੀਕ ਆ, ਬੈਠੇ ਰਹੋ ਲਾ ਕੇ ਕੁੰਡੇ ਘਰਾਂ 'ਚ, ਠੀਕ ਆ, ਫਿਰ ਇੱਕ ਦਿਨ ਇਹੋ ਜਿਹਾ ਆਉਣਾ ਤੇ ਖਤਮ ਆ ਕਹਾਣੀ।
ਮਾਨ ਸਾਹਿਬ ਨੇ ਅੱਜ ਪ੍ਰੋਗਰਾਮ ਰੱਖਿਆ ਸੀ ਰੇਲ ਰੋਕੋ ਅੰਦੋਲਨ, ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ, ਐਡੀ ਭਾਰੀ ਪੁਲਿਸ ਲਾ ਦੇਣੀ, ਕੀ ਲੱਗਦਾ ਕਿ ਤਿੰਨ ਤਰੀਕ ਨੂੰ ਸੰਗਰੂਰ ਦੇ ਵਿੱਚ ਕੁਝ ਵੀ ਕਰ ਸਕਦੇ ਆ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਨਜ਼ਰ?
ਮੈਂ ਕਹਿੰਦਾ ਅਸੀਂ ਤਿਆਰ ਆ ਡਾਂਗਾਂ ਭਰਾਉਣ, ਪਾਣੀ ਦੀਆਂ ਬੁਛਾੜਾਂ ਮਾਰਨ, ਸਿਰ ਪਾੜਨ, ਲੱਤਾਂ ਬਾਹਾਂ ਤੋੜਨ, ਗੋਲੀਆਂ ਮਾਰਨ, ਜੋ ਇਹਨਾਂ ਦਾ ਦਿਲ ਕਰਦਾ ਉਹ ਕਰ ਲੈਣ, ਪਰ ਅਸੀਂ ਹਰ ਹਾਲ ਦੇ ਵਿੱਚ ਤਿੰਨ ਨੂੰ ਜਾਵਾਂਗੇ।
ਹੂੰ
ਤੇ ਇਹੀ ਅਪੀਲ ਹੈ ਕਿ ਉੱਦੇ ਨਾ ਕੋਈ ਘਰੇ ਬੰਦਾ ਰਹਿ ਜੇ। ਉੱਦੇ ਦੇਖਿਓ, ਦੇਖੋ ਜੇ ਅਸੀਂ ਉਹੀ ਗੱਲ ਹੋ ਜਾਂਦੀ ਹੈ ਨਾ ਵੀ ਅਸੀਂ ਗਿਣਤੀ ਦੇ ਬੰਦੇ ਥੋੜ੍ਹੇ ਹੋ ਜਾਂਦੇ ਆ, ਇਹਨਾਂ ਦਾ ਦਬਾਅ ਪਾ ਜਾਂਦਾ।
ਹੂੰ
ਆਪਾਂ ਇੱਥੋਂ ਸਾਰੇ ਬੈਰੀਕੇਡ ਭੰਨ ਕੇ ਦਿੱਲੀ ਪਹੁੰਚ ਗਏ ਸੀ ਤੇ ਦਿੱਲੀ ਦੇ ਭੰਨ ਕੇ ਰਿੰਗ ਰੋਡ ਪਹੁੰਚ ਗਏ ਸੀ।
ਹੂੰ ਹੂੰ
ਜੇ ਸਾਡੇ 'ਚ ਸਾਡੇ ਇਕੱਠ ਵੱਡੀ, ਸਾਡਾ ਏਕਾ ਸੀ, ਸਾਡੇ ਜੋਸ਼ ਸੀ, ਤਾਂ ਆਪਾਂ ਪਹੁੰਚ ਗਏ ਬਾਈ।
ਹੂੰ
ਉਹ ਕੁਝ ਨਹੀਂ ਹੁੰਦਾ ਹੁੰਦਾ, ਕਿੰਨਿਆਂ ਕੁ ਨੂੰ ਮਾਰਨਗੇ, ਮਾਰ ਲਾ ਭਾਈ। ਅੱਜ ਤੇਰੇ ਕੋਲੇ ਤਾਕਤ ਆ, ਪਾਵਰ ਆ, ਮਾਰ ਜਿੰਨਿਆਂ ਨੂੰ ਮਾਰਦਾ ਸੀ, ਦੇ ਮਾਰ ਗੋਲੀਆਂ, ਮਾਰ ਡਾਂਗਾਂ, ਸਿੱਟ ਜੇਲ੍ਹਾਂ 'ਚ, ਕੋਈ ਗੱਲ ਨਹੀਂ, ਇਹਦਾ ਹਿਸਾਬ ਲੋਕ ਲੈ ਲੈਣਗੇ ਤੇਥੋਂ।
ਤਿੰਨ ਤਰੀਕ ਦਾ ਪ੍ਰੋਗਰਾਮ ਕਿੱਦਾਂ ਦਾ ਹੋਊਗਾ, ਕਿੰਨੇ ਵਜੇ ਪਹੁੰਚਣਾ ਕੋਠੀ ਤੇ ਜਾਂ ਕਿੱਥੇ ਇਕੱਠੇ ਹੋਣਾ?
ਤਿੰਨ ਤਰੀਕ ਦਾ ਇੱਕੋ ਹੀ ਬੇਨਤੀ ਆ ਸਾਰਿਆਂ ਨੂੰ, ਸੱਦਾ ਦੇਵਾਂਗੇ ਤਿੰਨ ਨੂੰ ਸਿੱਧਾ ਉਹਦੀ ਕੋਠੀ ਕੋਲ ਜਾਣਾ, ਕਿੱਧਰ ਦੀ ਆਉਣਾ, ਕਿਵੇਂ ਆਉਣਾ, ਉਹ ਵੀ ਤੁਹਾਨੂੰ ਦੱਸ ਦਿੱਤਾ ਜਾਊਗਾ, ਪਰ ਉੱਥੇ ਇੱਕ ਵਾਰੀ ਪਹੁੰਚਣਾ। ਮੈਂ ਬਾਰ-ਬਾਰ ਕਹਿਣਾ, ਇਹਨੂੰ ਮੌਕਾ ਨਹੀਂ ਦੇਣਾ।
ਹੂੰ
ਇਹ ਬਹਾਨਾ ਭਾਲਦੇ ਆ ਵੀ ਕੱਲ੍ਹ ਨੂੰ ਕੋਈ ਤੁਹਾਨੂੰ ਉਕਸਾ ਕੇ, ਕੋਈ ਭੜਕਾ ਕੇ, ਕੋਈ ਬੰਦੇ ਵਿੱਚ ਵਾੜ ਕੇ ਕੋਈ ਜਿਹੀ ਕਾਰਵਾਈ ਕਰਾ ਕੇ ਤੁਹਾਡੇ ਤੇ ਇਹਨਾਂ ਨੂੰ ਮੌਕਾ ਮਿਲ ਜੇ, ਬਹਾਨਾ ਮਿਲ ਜੇ ਜ਼ੁਲਮ ਕਰਨ ਦਾ, ਪਰਚੇ ਦੇਣ ਦਾ, ਤੁਹਾਡੇ ਗੋਲੀਆਂ ਮਾਰਨ ਦਾ, ਸਿਰ ਪਾੜਨ ਦਾ। ਜਿੱਥੇ ਤੁਹਾਨੂੰ ਕਹਿੰਦਾ ਕਿ ਲੈ ਵੀ ਅਸੀਂ ਤਿਆਰ ਆ, ਮਾਰੋ, ਜੋ ਕਰਨਾ ਕਰ ਲਓ। ਸ਼ਾਂਤਮਈ ਜਾਬਤੇ 'ਚ ਰਹਿ ਕੇ ਆਉਣਾ, ਸ਼ਾਂਤਮਈ ਰਹੋਗੇ, ਵਧੀਆ ਰਹੋਗੇ, ਸੰਘਰਸ਼ ਸ਼ਾਂਤਮਈ ਜਿੱਤੇ ਜਾਂਦੇ ਆ।
ਹੂੰ ਹੂੰ
ਜਿਹੜਾ ਸੰਘਰਸ਼ ਇੱਕ ਵਾਰੀ ਮਾੜਾ ਮੋਟਾ ਵੀ ਭੜਕ ਗਿਆ, ਜਿਹੜੀ ਕਿਉਂਕਿ ਨੌਜਵਾਨੀ ਛੇਤੀ ਭਾਵੁਕ ਹੁੰਦੀ ਹੈ, ਉਹ ਇਹ ਚਾਹੁੰਦੇ ਹੁੰਦੇ ਆ ਵੀ ਤੁਸੀਂ ਕੋਈ ਗੱਲ ਨਹੀਂ, ਤਿਆਰ ਆ ਤਾਂ ਕਰਨ ਨੂੰ, ਹਨਾ, ਕੋਈ ਗੱਲ ਨਹੀਂ, ਆਈ ਸ਼ਾਂਤਮਈ ਜਾਬਤੇ 'ਚ ਰਹਿ ਕੇ ਜਾਣਾ, ਮਾਰੋ ਡਾਂਗਾ, ਜੋ ਮਰਜ਼ੀ ਕਰ ਲਓ, ਪਰ ਅਸੀਂ ਹਰ ਹਾਲ ਦੇ ਵਿੱਚ ਜਦ ਉਹਦੇ ਬਹਾਨਾ ਹੀ ਬਾਹਰ ਹੋਊਗਾ, ਜਾਂ ਫਿਰ ਅਸੀਂ ਸਾਰੇ ਅੰਦਰ ਹੋਵਾਂਗੇ,
ਹੂੰ ਹੂੰ ਅੱਛਾ, ਇਹ ਹੋ ਸਕਦਾ ਉਸ ਦਿਨ।
ਕੁਛ ਮਰਜ਼ੀ ਹੋ ਜੇ।
ਕਿੰਨੇ ਚਿਰ ਲਈ ਹੋਊਗਾ? ਜੇ ਮੰਨ ਲਓ ਜਾਬਤੇ 'ਚ ਰਹਿੰਦਾ ਪ੍ਰੋਗਰਾਮ, ਤੁਸੀਂ ਉਸ ਤੱਕ ਪਹੁੰਚ ਜਾਂਦੇ ਹੋ, ਕਿੰਨੇ ਸਮੇਂ ਲਈ ਹੋਊਗਾ ਧਰਨਾ?
ਉੱਥੋਂ ਅਗਲਾ ਪ੍ਰੋਗਰਾਮ ਉਸੇ ਦਿਨ ਹੀ ਦੇਵਾਂਗੇ, ਨਾਲ ਹੀ ਨਾਲ ਸਾਰਿਆਂ ਨਾਲ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਨਾਲ ਹੀ ਨਾਲ ਪ੍ਰੋਗਰਾਮ ਦੇਣਾ ਵੀ ਅੱਗੇ ਕੀ ਕਰਨਾ, ਉੱਥੋਂ ਹੀ ਕੀਤਾ ਜਾਊ ਜੋ ਕਰਨਾ।
ਹੂੰ ਉੱਥੇ ਬੈਠ ਵੀ ਸਕਦੇ ਆ, ਲੰਮਾ ਧਰਨਾ ਵੀ ਲੱਗ ਸਕਦਾ,
ਬਹਿ ਵੀ ਸਕਦਾ, ਲੰਮਾ ਵੀ ਲੱਗ ਸਕਦਾ, ਉੱਥੋਂ ਕਿਸੇ ਪਾਸੇ ਨੂੰ ਜਾ ਵੀ ਸਕਦਾ।
ਕਿਉਂਕਿ ਕੋਈ ਕਈ ਸਾਨੂੰ ਪੁੱਛ ਲੈਂਦੇ ਵੀ ਕਿੱਦਾਂ ਦਾ ਪ੍ਰੋਗਰਾਮ ਹੋਊਗਾ, ਕਿੰਨੀ ਕੁ ਤਿਆਰੀ ਚਾਹੀਏ।
ਮੈਂ ਕਹਿੰਦਾ ਨਾਲ ਦੀ ਨਾਲ ਤਿਆਰੀ ਫੁੱਲ ਆਇਓ। ਉੱਦੇ ਤੁਸੀਂ ਆਪਣੇ ਸਾਧਨ, ਆਪਣੀਆਂ ਗੱਡੀਆਂ, ਆਪਣੀਆਂ ਟਰਾਲੀਆਂ, ਰਾਸ਼ਨ ਨਾਲ, ਦੁੱਧ ਪਾਣੀ, ਚਾਹ ਗੁੜ ਨਾਲ ਬੰਨ੍ਹ ਕੇ ਲੈ ਕੇ, ਕੱਪੜਾ ਬਿਸਤਰੇ ਸਾਰੇ ਨਾਲ ਲਿਓ, ਕਿਉਂਕਿ ਠੰਡ ਦਾ ਸਮਾਂ।
ਹੂੰ ਹੂੰ
ਉੱਥੋਂ ਕੁਝ ਵੀ ਪੱਕੇ ਸਮੇਂ ਲਈ ਕਿੱਧਰ ਨੂੰ ਵੀ ਉੱਥੇ ਜਾ ਸਕਦੇ, ਉੱਥੇ ਬਹਿ ਸਕਦੇ। ਇਹ ਨਾਲ ਹੀ ਨਾਲ ਰਣਨੀਤੀ ਘੜਾਂਗੇ।
ਤੁਹਾਨੂੰ ਲੱਗਦਾ ਕਿ ਉਸ ਤੋਂ ਪਹਿਲਾਂ ਇਹਨਾਂ ਛਾਪੇਮਾਰੀ ਕਰ ਸਕਦੇ ਆ ਜਾਂ ਇਦਾਂ?
ਕਰ ਲੈ ਕੋਈ ਨਹੀਂ, ਅਸੀਂ ਤਿਆਰ ਹਾਂ। ਅਸੀਂ ਕਿਹੜਾ ਲੁਕੇ ਆ?
ਹੂੰ
ਅਸੀਂ ਕੋਈ ਲੁਕੇ ਨਹੀਂ, ਛਿਪੇ ਨਹੀਂ, ਫੜ ਲੈਣ ਤੇ ਫੜਦੇ ਆ।
ਹੂੰ
ਮੈਂ ਤਾਂ ਹੁਣ ਵੀ ਪਿੰਡਾਂ 'ਚ ਚੱਲਿਆ, ਸਾਰੇ ਪਿੰਡਾਂ ਸੰਗਰੂਰ ਦਾ ਚ ਹੋਕੇ ਦੇਣ ਚੱਲਿਆ, ਗੁਰੂ ਘਰਾਂ 'ਚ ਵੀ ਆ ਜਾਓ ਭਾਈ, ਫੜ ਲੈਣ।
ਹੂੰ
ਲੁੱਕ ਕੇ ਡਰ ਕੇ ਚੱਲਣ ਵਾਲਾ ਕੰਮ ਰਿਹਾ ਨਹੀਂ ਹੁਣ ਤਾਂ।
ਹੂੰ
ਕੋਈ ਗੱਲ ਨਹੀਂ, ਇਹ ਲੋਕ ਤੈਅ ਕਰਨਗੇ ਫਿਰ ਜੇ ਸਾਨੂੰ ਫੜਨ ਤੋਂ ਬਾਅਦ ਲੋਕ ਕੀ ਕਰਦੇ ਆ।
ਜਿਹੜਾ ਉਹਨਾਂ ਦੇ ਭਰਾ ਜਿਹੜਾ ਉਹਨਾਂ ਦੇ ਭਰਾ ਤੇ ਪਰਚਾ ਨਾਲ ਦੀ ਨਾਲ ਪਾ ਦੇਣਾ ਉਸ ਦਿਨ, ਉਹਨੂੰ ਕਿਵੇਂ ਦੇਖਦੇ ਹੋ ਕਿ ਪਰਿਵਾਰ ਨੂੰ ਡਰਾਇਆ ਗਿਆ?
ਬਹੁਤ ਕੁਛ ਇਹੀ ਚੀਜ਼ਾਂ ਹੁੰਦੀਆਂ ਨੇ ਨਾ ਵੀ ਪਰਿਵਾਰ, ਹੁਣ ਅਗਲਾ ਉਹੀ ਨਾ, ਪਰਿਵਾਰ ਮਗਰ ਪਰਿਵਾਰ ਡਰ ਜਾਂਦਾ ਨਾ। ਭਾਨਾ ਮੰਨ ਲਓ ਮੇਨ ਬੰਦਾ, ਇਹਨੂੰ ਆਪਾਂ ਕੁੱਟ ਕੇ ਦੇਖ ਲਿਆ, ਨੰਗਾ ਕਰ ਲਿਆ, ਜਲੀਲ ਕਰ ਲਿਆ, ਇਹਦੀਆਂ ਵੀਡੀਓ ਬਣਾ ਲਈਆਂ, ਇਹ ਨਹੀਂ ਟੁੱਟਿਆ।
ਹੂੰ ਅੱਛਾ,
ਆਹ ਦੇਖੋ, ਆਹ ਨਵੀਂ ਖਬਰ ਹੁਣੀ ਆਈ ਆ, ਦੇਖ ਲਓ।
ਸਰਦਾਰ ਸਿਮਰਨਜੀਤ ਸਿੰਘ ਮਾਨ ਵਾਲੇ ਉਸ ਪ੍ਰੋਗਰਾਮ ਦੀ ਕਰ ਰਿਹਾ ਸੀਗਾ
ਹਾਂ, ਇਹ ਇਹ ਦੇਖੋ, ਦਾ ਸਟੇਟ ਟੀਵੀ ਦਾ ਕੋਈ ਕੈਮਰਾਮੈਨ ਸੀਗਾ।
ਰਹੀਸ਼।
ਹਾਂ, ਇਹਦਾ ਨਾਂ ਕੀ ਹੈ?
ਰਹੀਸ਼, ਹਾਂ,
ਹਰੀਸ਼, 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 ਇਹ ਫੜ ਲਿਆ। ਹੁਣ ਜਾਣੇ ਬਖਸ਼ ਕਿਹਨੂੰ ਰਹੇ ਆ?
ਮਤਲਬ ਕਿ ਪੱਤਰਕਾਰ ਵੀ ਨਹੀਂ ਛੱਡਣੇ।
ਹਾਂ, ਜਾਣੇ ਇਹ ਬਾਰੀ ਸਭ ਦੀ ਆਉਣੇ, ਸੋਨੂੰ ਕਿਹੜਾ ਕਿਸੇ ਨੇ ਛੱਡਣਾ ਇਹਦਾ ਕਹਿੰਦੇ।
ਹਾਂ
ਜਾਣੇ ਮੇਨ ਗੱਲ ਕਿੱਥੇ ਆ ਕੇ ਖੜਦੀ ਆ ਵੀ ਕਿਸੇ ਵੀ ਤਰੀਕੇ ਨਾਲ ਆਵਾਜ਼ ਦੱਬਣੀ ਆ, ਆਵਾਜ਼ ਨਹੀਂ ਉੱਠਣ ਦੇਣੀ ਸਾਡੇ ਖਿਲਾਫ।
ਹੂੰ
ਯਾਰ ਤੁਹਾਡੇ ਖਿਲਾਫ ਕੌਣ ਹੈ?
ਹੂੰ
ਅਸੀਂ ਨੀਤੀਆਂ ਦੇ ਖਿਲਾਫ ਆ।
ਹੂੰ
ਸਾਡੀ ਕੋਈ ਕਿਸੇ ਮੁੱਖ ਮੰਤਰੀ ਨਾਲ ਨਿੱਜੀ ਰੰਜਿਸ਼ ਨਹੀਂ ਆ, ਨਾ ਕੋਈ ਜਾਤੀ ਆ, ਨਾ ਕੋਈ ਨਿੱਜੀ ਆ, ਨਾ ਕੋਈ ਉਹਦੇ ਨਾਲ ਸਾਡਾ ਕੋਈ ਖਾਲ ਦਾ ਵੱਟ ਦਾ ਰੌਲਾ।
ਹੂੰ
ਰੌਲਾ ਪੰਜਾਬ ਦੀਆਂ ਮਾਰੂ ਨੀਤੀਆਂ ਦੇ ਖਿਲਾਫ ਅਸੀਂ ਬੋਲਦੇ ਹਾਂ, ਰੜਕਦੇ ਹਾਂ। ਤੁਹਾਡੇ ਵਰਗੇ ਚੰਦ ਗਿਣਤੀ ਦੇ ਬੰਦੇ ਨੇ।
ਹੂੰ
ਜੇ ਮੈਂ ਜ਼ਿਕਰ ਵੀ ਕਰਾਂ, ਮੈਂ ਧੰਨਵਾਦ ਵੀ ਕਰਨਾ ਚਾਹਾਂ ਤੁਹਾਡੇ ਤੇ, ਤਾਂ ਮੈਂ ਇਹਨਾਂ 'ਚ ਕਹੂੰਗਾ ਜੱਸ ਗਰੇ ਵਾਲਾ ਮੁੰਡਾ ਉੱਥੋਂ ਆਪਣੇ ਆਰ ਐਮ ਬੀ ਤੋਂ ਆ, ਇੱਕ ਮੁੰਡਾ ਹੈਗਾ ਦੂਆ ਆਪਣਾ ਲੋਕ ਆਵਾਜ਼ ਵਾਲਾ ਮੁੰਡਾ ਮਨਿੰਦਰ ਆ, ਨਵਰੀਤ ਅੱਖਰ ਵਾਲਾ ਮਿੱਟੀ ਵਾਲਾ, ਤੇ ਰਤਨਾ ਢਾਲੀ ਵਾਲਾ, ਤੂੰ ਹੋ ਗਿਆ ਇੱਕ ਦਾ।
ਆਰ ਐਮ ਬੀ ਤੋਂ ਮਨਿੰਦਰ। ਹੂੰ ਹੂੰ ਹੂੰ
ਜਾਣੇ ਐ ਐ ਪੰਜ ਚਾਰ ਬੰਦੇ ਨੇ ਜਿਹੜੇ ਅੱਜ ਵੀ ਡਟੇ ਹੋਏ ਨੇ, ਆਵਾਜ਼ ਬੁਲੰਦ ਕਰ ਰਹੇ ਨੇ।
ਹੂੰ ਹੂੰ
ਬਾਕੀ ਸਭ ਥਲੀ ਹੋ ਗਿਆ, ਹਾਂ ਥਲੀ ਹੋ ਗਿਆ, ਤੇ ਬਾਕੀ ਤਾਂ ਸਾਰੇ ਚੁੱਪ ਕਰੇ ਬੈਠੇ ਨੇ ਯਾਰ।
ਥਲੀ, ਹਾਂ।
ਅੱਜ ਤੁਸੀਂ ਦੇਖੋ, ਉਹ ਇੱਕ ਮਤ ਉਹਨਾਂ ਦੀ ਚੁੱਪ ਇੱਕ ਤਰ੍ਹਾਂ ਦਾ ਸਰਕਾਰ ਦੇ ਹੱਕ 'ਚ ਭੁਗਤਣ ਵਾਲੀ ਗੱਲ ਆ।
ਹੂੰ
ਹਾਲਾਂਕਿ ਮੀਡੀਆ ਦਾ ਕੰਮ ਹੁੰਦਾ ਵੀ ਤੁਸੀਂ ਜੋ ਜ਼ੁਲਮ ਹੋ ਰਿਹਾ, ਜੋ ਸੱਚਾਈ ਹੈ। ਅਸਲ ਕਿ ਜਿਹੜਾ ਪੱਤਰਕਾਰ ਹੈ, ਪੱਤਰਕਾਰ ਦਾ ਕੰਮ ਕੀ ਹੁੰਦਾ, ਉਹਦਾ ਪਹਿਲਾ ਧਰਮ ਕੀ ਹੁੰਦਾ? ਉਹਦਾ ਪਹਿਲਾ ਧਰਮ ਹੁੰਦਾ ਮੈਂ ਜਿਹੜੀ ਕਵਰੇਜ ਕਰਨੀ ਆ ਮੈਂ ਨਿਰਪੱਖ ਹੋ ਕੇ ਕਰਨੀ ਆ, ਮੈਂ ਸੱਚਾਈ ਪੇਸ਼ ਕਰਨੀ ਆ, ਲੋਕਾਂ 'ਚ ਲੈ ਕੇ ਜਾਣੀ ਆ, ਮੈਂ ਪੱਖ ਨਹੀਂ ਕਰਨਾ, ਮੈਂ ਝੁਕਣਾ ਨਹੀਂ, ਮੈਂ ਵਿਕਣਾ ਨਹੀਂ, ਮੈਂ ਡਰਨਾ ਨਹੀਂ।
ਹੂੰ ਹੂੰ
ਪਰ ਯਾਰ ਅੱਜ ਉਹ ਪੱਤਰਕਾਰ ਸਾਡੇ ਕਿੱਥੇ ਬੈਠੇ ਨੇ ਤੇ ਇਹ ਸੋਨੂੰ ਬਖਸ਼ਣਗੇ?
ਹੂੰ
ਸੋਚੋ ਨਾ ਯਾਰ, ਇੰਨੀ ਨਾ ਜ਼ਮੀਰ ਮਾਰੋ ਮੇਰਾ ਵੀਰ, ਇੰਨਾ ਜ਼ੁਲਮ ਹੋ ਰਿਹਾ ਹੋਵੇ ਤੇ ਆਪਾਂ ਜਮਾਂ ਐ ਚੁੱਪ ਕਰ ਜਾਈਏ।
ਕੁਝ ਕੁਝ ਕੁ ਮੀਡੀਆ ਜਿਵੇਂ ਭਾਨੇ ਸਿੱਧੂ ਦੇ ਉਹ ਏਜੰਟਾਂ ਵਾਲਿਆਂ ਦੀ ਪਰਿਵਾਰ ਨੂੰ ਲੈ ਕੇ ਜਾਂ ਏਜੰਟਾਂ ਨੂੰ ਲੈ ਲੈ ਕੇ ਆਈ ਜਾਂਦਾ,
ਉਹ ਉਧਰਲਾ ਮਾਹੌਲ ਸਿਰਜਿਆ ਜਾ ਰਿਹਾ ਇਹਦੇ ਬੰਦਿਆਂ ਇਹਦੇ ਬੰਦਿਆਂ ਦੁਆਰਾ, ਇਹਦੇ I T cell ਦੁਆਰਾ, ਇਹਨਾਂ ਦੇ ਖਰੀਦੇ ਹੋਏ ਮੀਡੀਆ ਦੁਆਰਾ ਇੱਕ ਮਾਹੌਲ ਵੀ ਭਾਨਾ ਗਲਤ, ਉਹਦੀਆਂ ਪੁਰਾਣੀਆਂ ਪੰਜ ਪੰਜ ਸੱਤ ਸੱਤ ਸਾਲ ਪੁਰਾਣੀਆਂ ਵੀਡੀਓ ਕੱਢ ਕੇ ਚਲਾਈ ਜਾਂਦੇ ਆ, ਭਾਨਾ ਇਹ ਗਾਲਾਂ ਕੱਢਦਾ ਸੀ।
ਇਹ ਲੋਕਾਂ ਦੇ ਵਿੱਚ ਮੈਸੇਜ ਹੋਰ ਤਰ੍ਹਾਂ ਦਾ ਜਾ ਰਿਹਾ ਹੁੰਦਾ।
ਅਸੀਂ ਮੰਨਦੇ ਹਾਂ ਭਾਨੇ ਦਾ ਇੱਕ ਇੱਕ ਪਿਛੋਕੜ ਸੀਗਾ, ਭਾਨੇ ਦਾ ਇੱਕ ਪਿਛਲਾ ਪੱਖ ਸੀਗਾ ਕਿ ਉਹਨੇ ਉਹ ਪ੍ਰੋਡਿਊਸਰ ਵਰਗਿਆਂ ਨਾਲ ਰਲ ਕੇ ਜੋ ਫਿਲਮਾਂ ਬਣਾਈਆਂ, ਗਾਲਾਂ ਕੱਢੀਆਂ ਸੀਗਾ। ਜਦੋਂ ਬੰਦਾ ਲੀਹ ਤੇ ਚੜਿਆ ਉਦੋਂ ਬਾਅਦ ਦੱਸੋ ਭਾਨੇ ਨੇ ਕੀ ਕੀਤਾ। ਜੇ ਭਾਨਾ ਅੱਜ ਲੋਕਾਂ ਲਈ ਲੜ ਰਿਹਾ ਸੀ, ਲੋਕਾਂ ਦੇ ਪੈਸੇ ਕਢਾ ਰਹੇ ਸੀ, ਭਾਨਾ ਮਾੜਾ ਹੀ ਕਰ ਰਹੇ। ਕਿੰਨੀਆਂ ਮਾਵਾਂ, ਕਿੰਨੇ ਪਰਿਵਾਰ, ਕਿੰਨੀਆਂ ਭੈਣਾਂ ਅੱਗੇ ਆਈਆਂ ਭਾਨੇ ਨੇ ਸਾਡਾ ਪੰਦਰਾਂ ਲੱਖ, ਸਾਡਾ ਵੀਹ ਲੱਖ।
ਇੱਕ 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 ਉਹ ਜ਼ਮੀਨ ਦੱਬਣ ਵਾਲਾ ਮਾਮਲਾ ਜਾਂ ਸਾਹਮਣੇ ਆ ਗਿਆ।
ਉਹ ਪਰਿਵਾਰ ਦਾ ਮਸਲਾ, ਜ਼ਮੀਨ ਮਸਲਾ ਲੱਭਣ, ਉੱਥੇ ਦੀ ਭੈਣ ਵਿਆਹੀ ਹੈ, ਉਹ ਘਰੇਲੂ ਮਸਲਾ ਹੈ।
ਹੂੰ
ਹੁਣ ਉਹ ਜਿਹੜੀ ਦੂਜੀ ਧਿਰ ਹੈ, ਜਿਹੜੀ ਕੁੜੀ ਬੋਲ ਰਹੀ ਆ ਕਿ ਸਾਡੀ ਭਾਨੇ ਨੇ ਜ਼ਮੀਨ ਦੱਬ ਲਈ, ਉੱਥੇ ਜਾ ਕੇ ਤਾਂ ਪਤਾ ਕਰੋ ਭਾਨੇ ਨੇ ਕਿਹੜੀ ਜ਼ਮੀਨ ਦੱਬੀ ਆ। ਉਹ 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 ਇਹਦੀ ਭੈਣ ਦੀ ਦਰਾਣੀ ਕਿ ਜਠਾਣੀ ਆ ਜਿਹੜੀ ਉਹ ਕੁੜੀ ਬੋਲ ਰਹੀ ਆ।
ਹੂੰ
ਹੁਣ ਉਹ ਜੋ ਉਹਦੀ ਭੈਣ ਦਾ ਵੀ ਹਿੱਸਾ ਮੰਨ ਲਾ ਬਰਾਬਰ ਆ, ਉਹਨਾਂ ਦਾ ਵੀ ਬਰਾਬਰ ਆ। ਹੁਣ ਉਹ ਘਰੇਲੂ ਮਸਲੇ ਨੂੰ ਚੱਕ ਕੇ ਬਾਹਰ ਰਹੇ ਨੇ, ਇਹਨੇ ਐ ਕੌਣ ਜ਼ਮੀਨ ਦੱਬ ਲੂ?
ਹੂੰ
ਕੋਈ ਕਿਸੇ ਦੇ ਨਾਂ ਦੇ ਉੱਤੇ ਜ਼ਮੀਨ ਹੈ, ਐ ਕਿਹੜਾ ਦੱਬ ਲੂਗਾ ਜ਼ਮੀਨ? ਕੋਈ ਦੱਬਣ ਦੇ ਦੂਗਾ ਜ਼ਮੀਨ?
ਇਕੱਠ ਤੋਂ ਬਾਅਦ ਭਾਨਾ ਕਿਵੇਂ ਰਿਹਾ? ਅੰਦਰ ਕੋਈ ਤਸ਼ੱਦਦ ਕੀਤਾ ਗਿਆ ਜਾਂ ਕੋਈ ਰਿਲੈਕਸ ਹੋਇਆ, ਅੱਗੇ ਨਾਲੋਂ ਫਰਕ ਪਿਆ, ਕੀ ਹੈ?
ਕੁਛ ਨਹੀਂ ਬਾਈ, ਜਲੀਲ ਉਵੇਂ ਕਰ ਰਹੇ ਆ, ਕੋਈ ਕੋਈ ਨਹੀਂ। ਕੱਲ ਸਾਫ਼ ਤੈਨੂੰ ਮੈਂ ਪਹਿਲਾਂ ਦੱਸਿਆ, ਗੱਲ ਸਾਫ਼ ਮੁੱਕਰ ਗਿਆ ਪ੍ਰਸ਼ਾਸਨ, ਕਦੇ ਸ਼ੱਦ ਨਹੀਂ ਹੋਇਆ।
ਹੂੰ
ਮੈਂ ਚਲੋ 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 ਦਰਬਾਰ ਸਾਹਿਬ ਲਿਆਓ, ਸਾਰਾ ਟੱਬਰ ਆਪਣਾ ਲਿਆਓ, ਸਹੁੰ ਪਾਓ, ਅਸੀਂ ਭਾਨੇ ਦੇ ਮਗਰ ਵੀ ਨਹੀਂ ਆਉਂਦੇ।
ਹਾਂ ਹੂੰ ਹੂੰ
ਜੇ ਇਹ ਮੈਂ ਇੱਥੋਂ ਤੱਕ ਵੀ ਸਹੁੰ ਪਾਉਣ ਨੂੰ ਤਿਆਰ ਹਾਂ, ਜਿਹੜਾ ਬੰਦਾ ਕਹਿੰਦਾ ਕਿ ਭਗਵੰਤ ਮਾਨ ਨੇ ਭਾਨੇ ਦੀ ਵੀਡੀਓ ਨਹੀਂ ਦੇਖੀ, ਵੀ ਵੀਡੀਓ ਬਣਾਈ ਨਹੀਂ ਨੰਗੇ ਦੀ, ਮੈਂ ਚੱਲ ਨੂੰ ਤਿਆਰ ਆ, ਜਾਓ ਮੇਰੇ ਨਾਲ ਚਲੋ ਦਰਬਾਰ ਸਾਹਿਬ।
ਅੱਛਾ। ਹੂੰ
ਜਿਹੜਾ ਬੰਦਾ ਕਹਿੰਦਾ ਆਪਣੇ ਪਰਿਵਾਰ ਲੈ, ਮੈਂ ਆਪਣਾ ਪਰਿਵਾਰ ਲੈ ਕੇ ਆਉਣਾ। ਜੇ ਤੁਸੀਂ ਇਹ ਕਹਿੰਦਾ ਕਿ ਝੂਠ ਬੋਲਦੇ ਆ, ਇਹ
ਪ੍ਰਸ਼ਾਸਨ ਦਾ ਕੀ ਸੀ? ਮੀਟਿੰਗ ਹੋਈ ਆ, ਉਹਦੇ ਚ ਕੁਝ ਨਿਕਲਿਆ?
ਕੱਖ ਨਹੀਂ ਨਿਕਲਿਆ, ਉਹੀ ਲਾਰੇ ਡਰਾਮੇ, ਲਮਕਾ ਦਿਓ ਜੀ, ਟਾਈਮ ਦੇ ਦਿਓ ਜੀ, ਐ ਕਿਵੇਂ ਨਿਕਲੂ? ਸਪਸ਼ਟ ਗੱਲ ਆ, ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ ਵੀ ਮੌਕੇ ਦੇ ਉੱਤੇ ਐਸ ਐਚ ਓ ਹੀ ਕਿਸੇ ਬੰਦੇ ਦੀ ਜ਼ਮਾਨਤ ਲਾ ਕੇ ਛੱਡ ਸਕਦਾ, ਇੰਨੀ ਪਾਵਰ, ਇੰਨਾ ਕਾਨੂੰਨ ਆ ਕੁਛ ਕਹਿੰਦਾ।
ਹੂੰ
ਜਿਹੜੇ ਹੁਣ ਲਜਾਈ ਜਾਂਦੇ ਸਾਨੂੰ, ਨਹੀਂ ਜੀ ਉਹ ਐ ਕਿਵੇਂ ਛੱਡ ਦੇਣਗੇ ਜੀ? ਜੇ ਕਤਲ ਦੇ ਵਿੱਚ ਬੰਦਾ ਮੌਕੇ ਤੇ ਐਸ ਐਚ ਓ ਛੱਡ ਸਕਦਾ ਤਾਂ ਇਹਦੇ ਵਿੱਚ ਝੂਠੇ ਪਰਚੇ ਸਾਰੇ।
ਹੂੰ
ਕੀ ਭਾਨਾ ਚੋਰੀਆਂ ਕਰਦਾ, ਚੈਨੀਆਂ ਖਾਂਦਾ, ਭਾਨਾ ਫਰੋਤੀਆਂ ਲੈਂਦਾ।
ਹੂੰ
ਸੋ ਸਾਰਾ ਉਲਝਾਉਣ ਵਾਲੀ ਗੱਲ ਸੀ ਵੀ ਇੱਕ ਵਾਰੀ ਲੰਮਾ ਪਾ ਦਿਓ, ਲਮਕਾ ਦਿਓ, ਇਹਨਾਂ ਲੋਕਾਂ ਦਾ ਹੌਸਲਾ ਹੌਲੀ ਹੌਲੀ ਲੋਕ ਪਿੱਛੇ ਹਟ ਜਾਂਦੇ ਆ। ਪਰ ਨਹੀਂ ਬਾਈ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਬਾਈ ਉਦੋਂ ਬੇਨਤੀ ਆ ਤੁਹਾਨੂੰ, ਖਤਾ ਨਾ ਖਾ ਜਾਈਏ, ਪਹਿਲਾਂ ਵਾਲੀ ਆਪਾਂ ਗਲਤੀਆਂ ਨਾ ਕਰ ਜਾਈਏ, ਪਹਿਲਾਂ ਆਪਾਂ ਇਕੱਠੇ ਨਹੀਂ ਹੋਏ। ਤਿੰਨ ਤਰੀਕ ਨੂੰ ਉਹਦੇ ਪੂਰੇ ਪੰਜਾਬ ਨਹੀਂ, ਹਰਿਆਣਾ, ਯੂਪੀ, ਰਾਜਸਥਾਨ, ਦਿੱਲੀ, ਜਿੱਥੇ ਵੀ ਸਾਡੀ ਆਵਾਜ਼ ਜਾਂਦੀ ਹੈ, ਘਰ ਘਰ ਦਾ ਬੰਦਾ, ਨੌਜਵਾਨ, ਬਜ਼ੁਰਗ, ਮਾਵਾਂ, ਭੈਣਾਂ, ਹਰ ਹਾਲਤ 'ਚ ਇਹ ਪਹੁੰਚਣਾ ਹੀ ਪਹੁੰਚਣਾ। ਢਾਉਣ ਦੇ ਜੋ ਜ਼ੁਲਮ ਢਾਉਂਦਾ ਕੋਈ ਗੱਲ ਨਹੀਂ, ਅਸੀਂ ਸਬਰ ਦੇ ਨਾਲ ਇਹਦੇ ਜ਼ੁਲਮ ਦਾ ਸਾਹਮਣਾ ਕਰਾਂਗੇ।
ਕੋਈ ਅਗਲੇ ਪਾਸੇ ਸੰਘਰਸ਼ੀ ਤਾਂ ਨਹੀਂ ਹੋਊਗਾ, ਗਰਮ ਤਾਂ ਨਹੀਂ ਹੋਊਗਾ, ਕਿਉਂਕਿ ਨੌਜਵਾਨੀ ਕੇਰ ਕਾਬੂ 'ਚ ਨਹੀਂ ਰਹਿੰਦੀ,
ਇਹੀ ਵਾਰ-ਵਾਰ ਅਪੀਲ ਹੈ। ਇਹ ਚਾਹੁੰਦੇ ਆ, ਇਹ ਚਾਹੁੰਦੇ ਆ ਸਾਨੂੰ ਭੜਕਾ ਕੇ ਤੁਹਾਡਾ ਨੁਕਸਾਨ ਕਰਨ ਨੂੰ ਫਿਰਦੇ ਆ।
ਜਾਬਤਾ ਕਿਵੇਂ ਰਹੂ?
ਇਸੇ ਕਰਕੇ ਤਾਂ ਮੈਂ ਬਾਰ-ਬਾਰ ਬੋਲ ਰਿਹਾ ਕਿ ਗੈਂਗਸਟਰ ਕਹਿ ਕੇ ਅੱਜ ਐਨਕਾਊਂਟਰ ਕਰ ਰਿਹਾ, ਝੂਠੇ ਮੁਕਾਬਲੇ ਬਣਾ ਰਿਹਾ। ਇਹਨਾਂ ਨੇ ਸਾਰੀਆਂ ਵਿਉਂਤਬੰਦੀਆਂ ਘੜ ਲਈਆਂ, ਨਵੀਆਂ ਫੋਰਸਾਂ ਤਿਆਰ ਕਰਤੀਆਂ, ਨਵੇਂ ਬੁਲਟ ਪ੍ਰੂਫ ਟਰੈਕਟਰ ਤਿਆਰ ਕਰ ਲਏ। ਉਹ ਸਾਰਾ ਉਹ ਮਾਹੌਲ ਬਣਾ ਰਹੇ ਨੇ ਵੀ ਕਿਸੇ ਵੀ ਤਰੀ ਹੁਣ ਉਦੋਂ ਅੱਤਵਾਦੀ ਕਹਿ ਕੇ ਮਾਰ ਦਿੰਦੇ ਸੀ, ਵੱਖਵਾਦੀ ਕਹਿ ਕੇ, ਹੁਣ ਗੈਂਗਸਟਰ ਕਹਿ ਕੇ ਮਾਰਨ ਲੱਗ ਗਏ।
ਹੂੰ ਹੂੰ
ਤੁਹਾਨੂੰ ਫਿਰ ਉਹ ਅੱਤਵਾਦੀ ਦਾ ਕੋਈ ਵੱਖਵਾਦੀ ਦਾ ਟੈਗ ਲਾ ਕੇ ਮਾਰਨਾ ਸ਼ੁਰੂ ਕਰ ਦੇਣਗੇ।
ਹੂੰ
ਇਹਨਾਂ ਨੇ ਬਣਾਉਣਾ ਮਾਹੌਲ, ਪਰ ਆਪਾਂ ਬਹੁਤ ਘਾਣ ਕੀਤਾ ਇਹਨਾਂ ਨੇ। ਜਵਾਨੀ ਦਾ ਨੁਕਸਾਨ ਵੀ ਬੜਾ ਹੋਇਆ ਪੰਜਾਬ ਦਾ। ਮਸਾਂ ਜਵਾਨੀ ਪੁੰਗਰੀ ਹੈ, ਉੱਠੀ ਹੈ, ਆਪਣੇ ਪੈਰਾਂ ਤੇ ਆਈ ਹੈ। ਅਸੀਂ ਨੁਕਸਾਨ ਵੀ ਨਹੀਂ ਹੋਣ ਦੇਣਾ। ਧਿਆਨ ਦੇ ਨਾਲ ਮੇਰਾ ਵੀਰ ਤਿੰਨ ਤਰੀਕ ਨੂੰ ਆ ਜਾਓ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਇਹ ਸਨ lakha singh sidhana, ਜਿਹੜਾ ਤਿੰਨ ਤਰੀਕ ਨੂੰ ਵੱਡਾ ਇਕੱਠ ਜਿਹੜਾ ਸੰਗਰੂਰ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਕੋਠੀ ਦਾ ਘਿਰਾਓ ਕੀਤਾ ਜਾਊਗਾ। ਕਿਸੇ ਵੀ ਤਰੀਕਿਆਂ ਦੇ ਉੱਥੇ ਪਹੁੰਚਣਾ, ਜਿਹੋ ਜਿਹਾ ਪ੍ਰੋਗਰਾਮ ਹੋਊਗਾ ਉਹ ਮੌਕੇ ਤੇ ਦਿੱਤਾ ਜਾਊਗਾ, ਪਰ ਹਰ ਹਾਲਤ ਦੇ ਵਿੱਚ ਤਿਆਰੀਆਂ ਕਰਕੇ ਆਇਓ, ਕਿਸੇ ਤਰ੍ਹਾਂ ਦਾ ਵੀ ਪ੍ਰੋਗਰਾਮ ਬਣ ਸਕਦਾ ਤੇ ਜਾਬਤੇ ਦੇ ਵਿੱਚ ਰਹਿਣ ਦੀ ਜਿਹੜੀ ਆ ਉਹ ਵੱਡੀ ਅਪੀਲ ਕੀਤੀ ਹੈ। ਮੈਂ ਤੁਹਾਡਾ ਆਪਣਾ ਜਗਮੀਤ ਸਿੰਘ, ਧੰਨਵਾਦ।